ਪੰਜਾਬ ਸਰਕਾਰ, ਪੰਜਾਬ ਸਰਕਾਰ।
ਤਾਂ ਤੁਸੀਂ ਦੇਖ ਸਕਦੇ ਹੋ, ਕਾਂਗਰਸ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਜਿਹੜੇ ਨੇ ਅੱਜ ਡੀਐਸਪੀ ਦਫ਼ਤਰ ਦੇ ਸਾਹਮਣੇ ਬੈਠ ਕੇ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ।
ਪਾਰਟੀ।
ਉਹਨਾਂ ਦੱਸਿਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੈ ਬਿਲਕੁਲ ਜਿਹੜੀ ਆ ਉਹ ਪੰਜਾਬ 'ਚ ਜਿਹੜੀ ਆ ਉਹ ਬਿਲਕੁਲ ਖਤਮ ਹੋ ਚੁੱਕੀ ਹੈ, ਜਿਹਦੇ ਕਰਕੇ ਲੋਕਾਂ ਦਾ ਜਿਹੜਾ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਸਰੇਆਮ ਜਿਹੜੇ ਕਤਲੇਆਮ ਹੋ ਰਹੇ ਨੇ, ਲੋਕਾਂ ਦੀ ਲੁੱਟਾਂ ਖੋਹਾਂ ਜਿਹੜੀਆਂ ਹੋ ਰਹੀਆਂ। ਲਓ ਜੀ, ਅਸੀਂ ਪਹੁੰਚੇ ਹਾਂ ਅੱਜ ਡੀਐਸਪੀ ਦਫ਼ਤਰ ਦੀਨਾ ਦੇ ਸਾਹਮਣੇ, ਜਿੱਥੇ ਅੱਜ ਕਾਂਗਰਸ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਜਿਹੜੇ ਅੱਜ ਬੜੇ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਅੱਜ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਇੱਥੇ ਜੰਮ ਕੇ ਨਾਅਰੇਬਾਜ਼ੀ ਕਰ ਰਹੇ ਆ ਔਰ ਆਪਣੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਇੱਥੇ ਉਹ ਜਿਹੜੇ ਬੈਠੇ ਨੇ। ਥੋੜ੍ਹੀ ਦੇਰ ਬਾਅਦ ਉਹ ਜਿਹੜਾ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦੇਣਗੇ। ਉਹਨਾਂ ਕੋਲ ਜਾਣਨ ਦਾ ਪ੍ਰਯਾਸ ਕਰਦੇ ਹਾਂ ਕਿ ਕੀ ਕਾਰਨ ਹੈ, ਇੱਥੇ ਕੀ ਲੋੜ ਪੈ ਗਈ ਹੈ ਜਿਹੜੇ ਕਿ ਅੱਜ ਤੁਸੀਂ ਇੱਥੇ ਧਰਨਾ ਮਾਰਿਆ ਔਰ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਹੋ। ਹਾਂਜੀ ਭਾਜੀ, ਥੋੜ੍ਹਾ ਦੱਸ ਦਿਓ ਵੀ ਕੀ ਲੋੜ ਪੈ ਗਈ ਤੁਹਾਨੂੰ ਜਿਹੜਾ ਤੁਸੀਂ ਅੱਜ ਇੱਥੇ ਇਕੱਠੇ ਹੋ ਕੇ ਬੈਠੇ ਹੋ, ਕੀ ਗੱਲ ਕੀ ਹੈ ਜੀ? ਹਾਂਜੀ।
ਦੇਖੋ ਜੀ, ਜਿਹੜੀ ਸਾਡੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ, ਇਹ ਸਾਰੀ ਹੀ ਸਾਡੇ ਪੰਜਾਬ ਦੀ ਖਰਾਬ ਹੋਈ ਪਈ ਆ। ਕੋਈ ਵੀ ਆਪਣੇ ਘਰ ਦੇ ਵਿੱਚ ਬੈਠਾ ਵੀ ਜਿਹੜਾ ਸਾਡਾ ਪੰਜਾਬ ਦਾ ਨਾਗਰਿਕ, ਉਹ ਕੋਈ ਅਸੁਰੱਖਿਅਤ ਸਮਝਦਾ ਪਿਆ ਵਾ। ਕੋਈ ਵੀ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦਾ। ਜਿਹੜੀਆਂ ਦਿਨ ਦਿਹਾੜੇ ਡਾਕੇ, ਚੋਰੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਇਹ ਜਿਹੜੀਆਂ ਉਹਦੇ ਖਿਲਾਫ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਸਤਰ ਦੇ ਉੱਤੇ ਜਿਹੜਾ ਇਹ ਕਾਂਗਰਸ ਪਾਰਟੀ ਨੇ ਧਰਨਾ ਦੇਣ ਦਾ ਵਿਚਾਰ ਕੀਤਾ ਹੈ ਸਾਰਿਆਂ ਨੇ। ਇਹ ਪੂਰੇ ਸਾਡੇ ਦੀਨਾਨਗਰ ਦੇ ਵਿੱਚ ਹੀ ਨਹੀਂ, ਇਹ ਸਾਰੇ ਪੰਜਾਬ ਦੇ ਵਿੱਚ ਜਿਹੜਾ ਧਰਨਾ ਲੱਗ ਰਿਹਾ, ਜਿਹੜਾ ਦੀਨਾਨਗਰ ਦੇ ਵਿੱਚ ਧਰਨਾ ਲੱਗ ਰਿਹਾ, ਇਹ ਮੈਡਮ ਅਰੁਣਾ ਚੌਧਰੀ ਦੀ ਰਹਿਨੁਮਾਈ ਹੇਠ ਧਰਨਾ ਲੱਗ ਰਿਹਾ ਵਾ ਜੀ। ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਇਹ ਇਹਨਾਂ ਆਪਾਂ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਕਿ ਇਹ ਜਿਹੜਾ ਕਾਨੂੰਨ ਵਿਵਸਥਾ ਨੂੰ ਸੁਧਾਰਿਆ ਜਾਵੇ ਤੇ ਜਿਹੜੇ ਲੋਕਾਂ ਦੇ ਸੁਰੱਖਿਅਤ ਘਰਾਂ ਦੇ ਵਿੱਚ ਜਿਹੜੇ ਬੈਠੇ ਨੇ, ਲੋਕਾਂ ਦੀਆਂ ਲੁੱਟਾਂ ਖੋਹਾਂ ਹੋਣ ਡੀਆਂ ਨੇ, ਉਹਨਾਂ ਨੂੰ ਬਚਾਇਆ ਜਾਵੇ।
ਤੋ ਸਾਡੇ ਨਾਲ ਨੇ ਬਲਾਕ ਸੰਮਤੀ ਚੇਅਰਮੈਨ ਹਰਵਿੰਦਰ ਸਿੰਘ ਭੱਟੀ। ਭੱਟੀ ਸਾਹਿਬ, ਦੱਸ ਦਿਓ ਅੱਜ ਕੀ ਲੋੜ ਪੈ ਗਈ ਦਰੀਆਂ ਵਿਛਾ ਕੇ ਥਾਣੇ ਸਾਹਮਣੇ ਬੈਠ ਗਏ ਹੋ, ਕੀ ਨੌਬਤ ਕੀ ਆਈ?
ਅੱਜ ਦਾ ਮੁੱਖ ਏਜੰਡਾ ਜਿਹੜਾ ਉਹ ਕਾਂਗਰਸ ਹਾਈ ਕਮਾਨ ਦਾ ਪੂਰੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਵਸਥਾ ਜਿਹੜੀ ਆ ਉਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਆ। ਨਿੱਤ ਦਿਨ ਕਤਲ ਹੁੰਦੇ ਜਾ ਰਹੇ ਨੇ, ਚੋਰੀਆਂ ਨਹੀਂ ਰੁਕ ਰਹੀਆਂ, ਡਕੈਤੀਆਂ ਨਹੀਂ ਰੁਕ ਰਹੀਆਂ। ਉਸ ਦੇ ਸਬੰਧ ਵਿੱਚ ਜਿਹੜੀ ਸਾਡੀ ਕਾਂਗਰਸ ਪਾਰਟੀ ਨੇ ਪੂਰੇ ਪੰਜਾਬ ਦੇ ਹਰ ਹਲਕੇ ਦੇ ਡੀਐਸਪੀ ਸਾਹਿਬਾਨ ਦੇ ਗੇਟ ਮੂਹਰੇ ਧਰਨਾ ਤੇ ਮੈਮੋਰੰਡਮ ਉਹਨਾਂ ਨੂੰ ਦੇਣ ਦੀ ਗੱਲ ਕੀਤੀ ਆ। ਉਹ ਸਾਡੇ ਬਹੁਤ ਹੀ ਸਤਿਕਾਰਯੋਗ ਮੈਡਮ ਅਰੁਣਾ ਚੌਧਰੀ ਜੀ ਦੀ ਰਹਿਨੁਮਾਈ ਹੇਠ ਅੱਜ ਅਸੀਂ ਦੀਨਾਨਗਰ ਦੇ ਵਿੱਚ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਤੇ ਵਰਕਰ ਸਾਹਿਬਾਨ ਸਾਰੇ ਇਕੱਠੇ ਹੋ ਕੇ ਡੀਐਸਪੀ ਸਾਹਿਬਾਨ ਨੂੰ ਮੈਮੋਰੰਡਮ ਦੇਣਾ ਹੈ, ਤਾਂ ਜੋ ਜਿਹੜੀ ਸਾਡੇ ਦੀਨਾਨਗਰ ਦੀ ਤੇ ਪੰਜਾਬ ਦੀ ਜਿਹੜੀ ਹਾਲਾਤ ਆ ਉਹ ਸੁਧਰ ਸਕੇ। ਉਸ ਦੇ ਸਬੰਧ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਮੈਮੋਰੰਡਮ ਦੇਣ ਡੀਐਸਪੀ ਸਾਹਿਬ ਨੂੰ ਆਏ।
ਤੋ ਸਾਡੇ ਨਾਲ ਨੇ ਕਾਂਗਰਸ ਪਾਰਟੀ ਦੇ ਉੱਘੇ ਨੇਤਾ ਨਰੇਸ਼ ਠਾਕੁਰ ਜੀ, ਐਡਵੋਕੇਟ ਸਾਹਿਬ। ਭਾਜੀ, ਕੀ ਜ਼ਰੂਰਤ ਕੀ ਪੈ ਗਈ ਹੈ ਜੀ ਅੱਜ ਜਿਹੜਾ ਤੁਸੀਂ ਇੱਥੇ ਧਰਨਾ ਮਾਰਿਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅੱਜ ਦਾ ਜਿਹੜਾ ਧਰਨਾ ਹੈ, ਸਾਰੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਇਹ ਸੰਘਰਸ਼ ਸਾਨੂੰ ਇਸ ਕਰਕੇ ਜ਼ਰੂਰਤ ਪਈ ਵੀ ਅੱਗੇ ਅਸੀਂ ਕਹਿੰਦੇ ਸੀ ਕਿ ਬਾਹਰੋਂ ਡਰ ਕੇ ਘਰ ਦੇ ਵਿੱਚ ਆ ਜਾਈਏ ਤੇ ਅਸੀਂ ਸੁਰੱਖਿਅਤ ਹੋ ਜਾਵਾਂਗੇ, ਪਰ ਬਦਕਿਸਮਤੀ ਹੈ ਕਿ ਅੱਜ ਘਰ ਦੇ ਵਿੱਚ ਬੈਠਾ ਵੀ ਨਾਗਰਿਕ ਪੰਜਾਬ ਦਾ ਜਿਹੜਾ ਸੁਰੱਖਿਅਤ ਨਹੀਂ ਹੈ। ਔਰ ਅਸੀਂ ਚਾਹੁੰਦੇ ਹਾਂ ਜਿਹੜੀ ਬੋਲੀ ਸਰਕਾਰ ਹੈ, ਕੰਨ ਬੋਲੇ ਕਰਕੇ ਬੈਠੀ ਹੈ, ਇਹਦੇ ਕੰਨਾਂ ਦੇ ਵਿੱਚ ਆਵਾਜ਼ ਪਹੁੰਚਾਈਏ ਕਿ ਸਾਨੂੰ ਸੁਰੱਖਿਆ ਦੀ ਲੋੜ ਹੈ ਔਰ ਸਾਨੂੰ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਕਰਨ। ਤੇ ਬਹੁਤ ਹੀ ਮਾੜੀ ਗੱਲ ਹੈ ਕਿ ਅੱਜ ਪੰਜਾਬ ਦੇ ਵਿੱਚ ਸਭ ਨਾਲੋਂ ਵਰਸ ਪੋਜੀਸ਼ਨ ਹੈ ਕਾਨੂੰਨ ਦੀ, ਰੂਲ ਐਂਡ ਆਰਡਰ ਦੀ, ਜਿਹੜੀ ਇਹਨਾਂ ਨੇ ਕਿਤੇ ਵੀ ਇਹਨਾਂ ਨੇ ਇਸ ਪਾਸੇ ਧਿਆਨ ਨਹੀਂ ਦਿੱਤਾ ਔਰ ਹਰ ਨਾਗਰਿਕ ਜਿਹੜਾ ਅਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ। ਔਰ ਅਸੀਂ ਇਹ ਜਿਹੜਾ ਧਰਨਾ ਸਾਡੀ ਮਾਨਯੋਗ ਐਮਐਲਏ ਸ਼੍ਰੀਮਤੀ ਅਰੁਣਾ ਚੌਧਰੀ ਜੀ ਦੀ ਰਹਿਨੁਮਾਈ ਥੱਲੇ ਲਾਇਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਹੈ ਇਹਨਾਂ ਧਰਨਿਆਂ ਦੇ ਥਰੂ ਜਿਹੜੀ ਸਾਡੀ ਬੋਲੀ ਸਰਕਾਰ ਆ, ਮੁੱਖ ਮੰਤਰੀ ਆ, ਉਹਦੇ ਕੰਨਾਂ ਤੱਕ ਪਹੁੰਚਾਈ ਜਾਏਗੀ।
ਇਹ ਸਨ ਸਾਡੇ ਨਾਲ ਅੱਜ ਕਾਂਗਰਸ ਪਾਰਟੀ ਦੇ ਉੱਘੇ ਨੇਤਾ, ਆਗੂ ਔਰ ਵਰਕਰ ਜਿਹੜੇ ਨੇ, ਉਹਨਾਂ ਨੇ ਅੱਜ ਦੱਸਿਆ ਕਿ ਸਾਨੂੰ ਜਿਹੜਾ ਜੋ ਹਾਲਾਤ ਨੇ ਪੰਜਾਬ ਦੇ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੈ। ਸਰਕਾਰ ਕੋਲ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਤਮ ਹੋ ਚੁੱਕੀ ਹੈ। ਨਿੱਤ ਜਿਹੜੇ ਹੈ ਰੋਜ਼ਾਨਾ ਜਿਹੜੇ ਕੋਈ ਨਾ ਕਤਲੇਆਮ, ਸਰੇਆਮ ਕਤਲ ਹੋ ਰਹੇ ਆ, ਜਿਹਦੇ ਕਰਕੇ ਅਸੀਂ ਅੱਜ ਇੱਥੇ ਧਰਨਾ ਮਾਰਿਆ ਔਰ ਪੰਜਾਬ ਸਰਕਾਰ ਦੇ ਖਿਲਾਫ਼ ਨਾਅਰੇਬਾਜ਼ੀ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਡੀਐਸਪੀ ਸਾਹਿਬ ਨੂੰ ਇਹਦਾ ਮੰਗ ਪੱਤਰ ਦਿੱਤਾ ਜਾਏਗਾ।
ਹਾਂਜੀ, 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 ਤੇ ਭਾਜੀ ਇੱਧਰ ਆ ਗਿਆ।
ਅੱਜ ਤੁਹਾਡੇ ਕੋਲ ਕਾਫੀ ਕਾਂਗਰਸੀ ਵਰਕਰ ਤੇ ਅਹੁਦੇਦਾਰ ਇਕੱਠੇ ਹੋ ਕੇ ਪਹੁੰਚੇ ਨੇ, ਉਹਨਾਂ ਤੁਹਾਨੂੰ ਮੰਗ ਪੱਤਰ ਸੌਂਪਿਆ ਜੀ। ਸਰ, ਇਹਦਾ ਮੰਗ ਪੱਤਰ ਜਿਹੜਾ ਤੁਸੀਂ ਅੱਗੇ ਕਿੱਥੇ ਪਹੁੰਚਾਓਗੇ ਜੀ?
ਅੱਜ ਸਾਡੇ ਇੱਥੇ ਇਲਾਕੇ ਦੇ ਜਿਹੜੇ ਕਾਂਗਰਸੀ ਵਰਕਰਾਂ ਨੇ, ਲੀਡਰਾਂ ਨੇ ਧਰਨਾ ਲਾਇਆ ਸੀ, ਉਹਦੇ ਸਬੰਧ ਦੇ ਵਿੱਚ ਇਹਨਾਂ ਨੇ ਮੈਨੂੰ ਇੱਕ ਮੰਗ ਪੱਤਰ ਦਿੱਤਾ ਹੈ। ਉਹ ਮੰਗ ਪੱਤਰ ਦੇ ਵਿੱਚ ਪਹਿਲਾਂ ਮੈਂ ਪੜ੍ਹਾਂਗਾ ਸਾਰਾ, ਉਹਦੇ ਵਿੱਚ ਕੀ ਹੈਗਾ ਹੈ। ਜੇ ਸਾਡੇ ਇਲਾਕੇ ਦੀ ਕੋਈ ਸਮੱਸਿਆ ਹੋਵੇਗੀ, ਉਹਨੂੰ ਹੱਲ ਕੀਤਾ ਜਾਏਗਾ ਜੀ। ਔਰ ਬਾਕੀ ਇਹਦੇ ਤੇ ਜੋ ਕਾਰਵਾਈ ਬਣਦੀ ਹੈ, ਉਹ ਮੈਂ ਪ੍ਰੋਪਰਲੀ ਲਿਖ ਕੇ ਤੇ ਅਗਾਂਹ ਫਰਦਰ ਸੀਨੀਅਰ ਅਫਸਰਾਂ ਨੂੰ ਭੇਜ ਦਿਆਂ।
ਸਰ, ਹਲਕੇ 'ਚ ਕਾਫੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਔਰ ਕਾਫੀ ਮਰਡਰ ਵੀ ਹੋ ਰਹੇ ਨੇ। ਤੁਹਾਡੇ ਤੇ ਲੋਕਾਂ ਨੂੰ ਕਾਫੀ ਮਾਣ ਹੈ ਕਿ ਤੁਸੀਂ ਵਧੀਆ ਕਾਰਗੁਜ਼ਾਰੀ ਨਾਲ ਆਪਣੀ ਡਿਊਟੀ ਨਿਭਾਓਗੇ ਤੇ ਲੋਕਾਂ ਜਿਹੜੀ ਹੈ ਇਹੋ ਜਿਹੇ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਠੱਲ੍ਹ ਪਾਓਗੇ। ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਜੇ ਕੋਈ ਕ੍ਰਾਈਮ, ਦੇਖੋ, ਪਹਿਲਾਂ ਤੇ ਪੁਲਿਸ ਦਾ ਕੰਮ ਹੁੰਦਾ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ ਜੀ। ਜੇ ਪ੍ਰੀਵੈਂਟ ਨਹੀਂ ਹੁੰਦਾ, ਬਾਈ ਚਾਂਸ ਕਿਸੇ ਕਾਰਨ ਕਰਕੇ ਜੇ ਹੋ ਜਾਂਦਾ, ਤੇ ਉਹਨੂੰ ਡਿਟੈਕਟ ਕਰਨਾ, ਤੇ ਅਸੀਂ ਉਸ ਕੰਮ ਤੇ ਲੱਗੇ ਹੋਏ ਆ ਜੀ। ਅਸੀਂ ਹੁਣ ਅੱਜ ਸਾਡੀ ਇੱਕ 3 ਵਜੇ ਪ੍ਰੈਸ ਕਾਨਫਰੰਸ ਵੀ ਹੈਗੀ, ਜਿਹੜਾ ਕੱਲ੍ਹ ਮਰਡਰ ਹੋਇਆ ਸੀ ਉਹਦੇ ਸਬੰਧ ਦੇ ਵਿੱਚ, ਔਰ ਇੱਕ ਸਾਡੇ ਚੋਰੀ ਹੋਈ ਸੀ ਇੱਥੇ ਮੰਦਿਰ ਦੇ ਵਿੱਚ, ਉਹ ਵੀ ਆਪਾਂ ਮੁਲਜ਼ਮ ਫੜਿਆ, ਉਹਦੀ ਵੀ ਪ੍ਰੈਸ ਕਾਨਫਰੰਸ ਹੈਗੀ ਆ। ਔਰ ਅਸੀਂ ਲਗਾਤਾਰ ਲੱਗੇ ਹੋਏ ਆ ਵੀ ਅਸੀਂ ਕ੍ਰਾਈਮ ਫ੍ਰੀ ਜਿਹੜਾ ਵਾ ਆਪਣੇ ਇਲਾਕੇ ਨੂੰ ਰੱਖੀਏ।